ਉਜਾੜਾ ਰੋਕੂ ਸੰਘਰਸ਼ ਕਮੇਟੀ ਦੇ ਕਨਵੀਨਰ ਲਸ਼ਕਰ ਸਿੰਘ ਨੇ ਦੱਸਿਆ ਕਿ ਅੱਜ ਸੰਯੁਕਤ ਕਿਸਾਨ ਮੋਰਚੇ ਦੀਆਂ ਵੱਖ ਵੱਖ ਜਥੇਬੰਦੀਆਂ ਦੀ ਅਗਵਾਈ ਅਧੀਨ ਸੀਲ ਕੰਪਨੀ ਵੱਲੋਂ ਧੱਕੇ ਨਾਲ ਹਥਿਆਈ ਗਈ ਜ਼ਮੀਨ ਵਿੱਚ ਧਰਨੇ ਵਾਲੀ ਜਗ੍ਹਾ ਤੇ ਟਰੈਕਟਰਾਂ ਨਾਲ ਇੱਕ ਵਿਸ਼ਾਲ ਮੁਜ਼ਾਹਰਾ ਕੀਤਾ ਗਿਆ। ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਪੰਜਾਬ ਸਰਕਾਰ ਵੱਲੋਂ ਅੱਜ ਤੋਂ ਕਰੀਬ ਇਕੱਤੀ ਸਾਲ ਪਹਿਲਾਂ ਅੱਠ ਪਿੰਡਾਂ ਦੀ ਗਿਆਰਾਂ ਸੌ ਉੱਨੀ ਏਕੜ ਜ਼ਮੀਨ ਅਕਵਾਇਰ ਕਰਕੇ ਸ਼੍ਰੀ ਰਾਮ ਇੰਡਸਟਰੀਅਲ ਇੰਟਰਪ੍ਰਾਈਜ਼ਜ਼ ਲਿਮਟਿਡ ਸੀਲ ਨੂੰ ਮਾਡਰਨ ਇੰਡਸਟਰੀ ਬਣਾਉਣ ਦੇ ਨਾਲ ਤੇ ਕੁਝ ਸ਼ਰਤਾਂ ਦੇ ਅਧੀਨ ਅਕਵਾਇਰ ਕਰਕੇ ਦਿੱਤੀ ਗਈ ਸੀ, ਜਿਸ ਵਿੱਚ ਮੁੱਖ ਤੌਰ ਤੇ ਸ਼ਰਤ ਇਹ ਸੀ ਕਿ ਜ਼ਮੀਨ ਦੀ ਸਾਰੀ ਕੀਮਤ ਜ਼ਮੀਨ ਦਾ ਕਬਜ਼ਾ ਲੈਣ ਤੋਂ ਪਹਿਲਾਂ ਪੰਜਾਬ ਸਰਕਾਰ ਕੋਲ ਜਮ੍ਹਾਂ ਕਰਵਾਈ ਜਾਵੇਗੀ ਅਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਕਬਜ਼ਾ ਲੈਣ ਤੋਂ ਪਹਿਲਾਂ ਇਹ ਰਕਮ ਕਿਸਾਨਾਂ ਨੂੰ ਦੇਵੇਗੀ ਤੇ ਇਸ ਤੋਂ ਬਾਅਦ ਅਵਾਰਡ ਪਾਸ ਕਰਕੇ ਕਬਜ਼ਾ ਦਿੱਤਾ ਜਾਵੇਗਾ। ਪਰੰਤੂ ਹੋਇਆ ਇਹ ਕਿ ਇਸ ਕੁੱਲ ਜ਼ਮੀਨ ਦੀ ਕੀਮਤ ਤੇਈ ਕਰੋੜ ਸੱਤਰ ਲੱਖ ਦੇ ਕਰੀਬ ਬਣਦੀ ਸੀ, ਜੋ ਕਿ ਸਰਕਾਰੀ ਵਿਭਾਗ ਕੰਪਨੀ ਕੋਲ ਪੂਰੀ ਤਰ੍ਹਾਂ ਨਹੀਂ ਜਮ੍ਹਾਂ ਹੋ ਗਈ, ਜੋ ਕਿ ਸਰਕਾਰੀ ਵਿਭਾਗ ਕੰਪਨੀ ਕੋਲ ਪੂਰੀ ਨਹੀਂ ਜਮ੍ਹਾਂ ਕਰਵਾਈ ਗਈ। ਕੇਵਲ ਪੰਜ ਕਰੋੜ ਰੁਪਇਆ ਜਮ੍ਹਾਂ ਕਰਵਾ ਕੇ ਹੀ ਜ਼ਮੀਨ ਦਾ ਕਬਜ਼ਾ ਕਿਸਾਨਾਂ ਕੋਲੋਂ ਲੈ ਲਿਆ ਗਿਆ, ਜਿਸ ਦੇ ਨਤੀਜੇ ਵਜੋਂ ਕਿਸਾਨਾਂ ਦੀਆਂ ਰਕਮਾਂ ਟੁੱਟ ਗਈਆਂ ਅਤੇ ਉਹ ਅੱਗੇ ਕਿਤੇ ਜ਼ਮੀਨਾਂ ਲੈ ਕੇ ਵਸੇਬਾ ਕਰਨ ਵਿੱਚ ਕਾਮਯਾਬ ਨਹੀਂ ਹੋ ਸਕੇ, ਬਲਕਿ ਇਹ ਰਕਮਾਂ ਉਹਨਾਂ ਦੇ ਆਪਣੇ ਨਿੱਜੀ ਕੰਮਾਂ ਵਿੱਚ ਹੀ ਖੁਰਦ-ਬੁਰਦ ਹੋ ਗਈਆਂ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਰਿਪੋਰਟ।
ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕਿਸਾਨ ਵਿਰੋਧੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਅਣਵਰਤੀ ਪੰਜ ਸੌ ਤੇਤੀ ਏਕੜ ਜ਼ਮੀਨ ਕਿਸਾਨਾਂ ਨੂੰ ਵਾਪਸ ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ। ਅਣਵਰਤੀ ਪੰਜ ਸੌ ਤੇਤੀ ਏਕੜ ਜ਼ਮੀਨ ਕਿਸਾਨਾਂ ਨੂੰ ਵਾਪਸ ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕਿਸਾਨ ਵਿਰੋਧੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਅਣਵਰਤੀ ਪੰਜ ਸੌ ਤੇਤੀ ਏਕੜ ਜ਼ਮੀਨ ਕਿਸਾਨਾਂ ਨੂੰ ਵਾਪਸ ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਲਸ਼ਕਰ ਸਿੰਘ ਜੀ।
ਇਹ ਤਿਆਰੀ ਹੈ ਬੀਜ ਸਰ, ਅੱਜ ਜਿਹੜਾ ਇਕੱਠ ਕਰਿਆ ਜੀ, ਜਿਹੜੇ ਬੀਜ ਵੀ ਲੈ ਕੇ ਆਏ ਨੇ ਕਿਸਾਨ?
ਇਹ ਇਕੱਠ ਹੈਗਾ ਜੀ, ਪਤਾ ਹੀ ਹੈ, ਅਸੀਂ ਪਿਛਲੇ ਤਿੰਨ ਸਾਲਾਂ ਤੋਂ ਧਰਨੇ ਤੇ ਬੈਠੇ ਹਾਂ ਇੱਥੇ। ਸਰਕਾਰ ਨਾ ਤਾਂ ਸਾਡੀ ਕੋਈ, ਈਵਨ ਐਸਡੀਐਮ ਤੋਂ ਲੈ ਕੇ ਸੈਕਟਰੀ, ਚੀਫ ਸੈਕਟਰੀ ਤੱਕ, ਚੀਫ ਮਿਨਿਸਟਰ ਤੱਕ, ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਹੈ। ਇੱਥੇ ਸ਼ਰੇਆਮ ਫਰਾਡ ਹੋ ਰਿਹਾ। ਸਰਕਾਰ ਨੇ ਇੱਕ ਕੰਪਨੀ ਨੂੰ ਜ਼ਮੀਨ ਦਿੱਤੀ ਸੀ ਤੀਹ ਸਾਲ ਪਹਿਲਾਂ ਕੋਈ ਸ਼ਰਤਾਂ ਤੇ, ਕੰਪਨੀ ਵੱਲੋਂ ਕੋਈ ਸ਼ਰਤ ਨਹੀਂ ਪੂਰੀ ਕੀਤੀ ਗਈ, ਟਾਈਮ ਉਹਨਾਂ ਦਾ ਲੰਘ ਗਿਆ। ਉਸ ਦੇ ਬਾਵਜੂਦ ਵੀ ਹੁਣ ਇਹ ਕੰਪਨੀ ਨੇ ਕੋਈ ਹੋਰ ਕੰਪਨੀ ਹਾਇਰ ਕਰ ਲਈ, ਜਦੋਂ ਕਿ ਕਾਨੂੰਨ ਦੇ ਮੁਤਾਬਕ ਇਹਨਾਂ ਕੋਲ ਕੋਈ ਰਾਈਟ ਨਹੀਂ ਹੈ।
ਬਹੁਤ ਹੋ ਗਿਆ। ਅੱਛਾ।
ਇਹਨਾਂ ਕੋਲ ਕੋਈ ਰਾਈਟ ਨਹੀਂ ਹੈਗਾ।
ਤੇ ਉਹ ਅੱਗੇ company Singla builders and promoters ਹੈ ਕੋਈ, ਉਹਨਾਂ ਨੂੰ ਦੇ ਰਿਹਾ ਤੇ ਉਹ ਇੱਥੇ ਪ੍ਰਾਈਵੇਟ ਉਹ ਕੋਈ ਪਲਾਟ ਵਗੈਰਾ ਕੱਟ ਰਹੇ ਹੈਗੇ ਨੇ ਜੀ। ਉਹਨਾਂ ਨੂੰ ਕੋਈ ਅਧਿਕਾਰ ਨਹੀਂ ਹੈ ਇੱਥੇ ਆਉਣ ਦਾ। ਅਸੀਂ ਤਿੰਨਾਂ ਸਾਲਾਂ ਤੋਂ ਬੈਠੇ, ਸਾਡਾ ਸਰਕਾਰ ਨੇ ਗੱਲ ਨਹੀਂ ਕੀਤੀ ਹੈ। ਦੂਜੀ ਜਿਹੜੀ ਹੈਗੀ ਆ ਇਹ ਐਸਕੇਐਮ ਇਹ ਨਹੀਂ, ਸੌਰੀ, ਇਹ ਜਿਹੜੀ S Singla builders and promoters, ਉਹਨਾਂ ਨੇ ਸਾਡੇ ਬੰਦਿਆਂ ਨੂੰ ਧਰਨੇ ਤੋਂ ਹਟਾਉਣ ਵਾਸਤੇ ਮਤਲਬ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੂੰ ਖਰੀਦਿਆ ਜਾਵੇ। ਉਹਨਾਂ ਦੀਆਂ ਜ਼ਮੀਨਾਂ ਖਰੀਦ ਕੇ ਉਹਨਾਂ ਤੋਂ ਦੋ ਲੱਖ ਸੱਠ ਹਜ਼ਾਰ ਰੁਪਈਆ, ਮੰਨ ਲਓ ਅਸਲ ਜੋ ਸੁਣਨ ਜਾਂਦਾ ਵੀ ਤਿੰਨ ਲੱਖ ਰੁਪਏ ਪਰ ਏਕੜ ਦੇ ਹਿਸਾਬ ਨਾਲ ਉਹਨਾਂ ਨਾਲ ਹੋਇਆ। ਬਾਕੀ ਜਿਹੜਾ ਹੈਗਾ ਉੱਪਰਲੇ ਪੈਸੇ ਸੀਗੇ, ਉਹ ਜਿਹੜੇ ਦਲਾਲ ਖਾ ਰਹੇ ਹੈਗੇ ਨੇ, ਉਹ ਜਿਵੇਂ ਮਤਲਬ ਕੋਈ ਵੀਹ ਹਜ਼ਾਰ ਕੋਈ ਵਕੀਲ ਲੈ ਰਿਹਾ, ਵੀਹ ਹਜ਼ਾਰ ਕੋਈ ਵਿੱਚ ਡੀਲਰ ਲੈ ਰਹੇ ਹੈਗੇ ਨੇ। ਇਸ ਤਰ੍ਹਾਂ ਕਰਕੇ ਕਿਸਾਨਾਂ ਦੇ ਹੱਥ ਸਿਰਫ ਇੱਕ ਲੱਖ ਦੋ ਲੱਖ ਤੇ ਸੱਠ ਹਜ਼ਾਰ ਮਿਲਦਾ। ਦੋ ਹਜ਼ਾਰ ਸੱਠ ਚੋਂ ਇੱਕ ਲੱਖ ਤੀਹ ਹਜ਼ਾਰ ਉਹ ਐਡਵਾਂਸ ਦੇ ਰਹੇ ਆ। ਇੱਕ ਲੱਖ ਤੀਹ ਹਜ਼ਾਰ ਬਾਰੇ ਲਿਖਵਾ ਕੇ ਲੈ ਰਿਹਾ ਵੀ ਜ਼ਮੀਨ ਤੇ ਸਾਡਾ ਅੱਜ ਤੋਂ ਬਾਅਦ ਕੋਈ ਰਾਈਟ ਨਹੀਂ ਹੈ, ਧਰਨਾ ਚੁੱਕਿਆ ਜਾਏਗਾ ਤਾਂ ਬਾਕੀ ਇੱਕ ਲੱਖ ਤੀਹ ਹਜ਼ਾਰ ਦਿੱਤੇ ਜਾਣਗੇ। ਸਾਡੀ ਇਸ ਚੀਜ਼ ਦਾ ਵਿਰੋਧ ਹੈਗਾ। ਕੰਪਨੀ ਆਪਣਾ ਠੀਕ ਹੈ ਕੰਮ ਕਰ ਰਹੀ ਹੈ, ਅਸੀਂ ਆਪਣਾ ਕੰਮ ਕਰਾਂਗੇ। ਸਰਕਾਰ ਨੇ ਸਾਡੀ ਸੁਣੀ ਨਹੀਂ, ਅਸੀਂ ਤਾਂ ਅੰਡਰ ਪ੍ਰੋਟੈਸਟ ਨੂੰ ਜ਼ਮੀਨ ਨੂੰ ਵਾਹਾਂਗੇ। ਜੇ ਹੁਣ ਇਹ ਕਿਸਾਨ ਜਥੇਬੰਦੀਆਂ ਸਾਨੂੰ ਜੇ ਮਾੜੀ ਜਿਹੀ ਵੀ ਹਦਾਇਤ ਦਿੰਦੀ ਆ, ਅਸੀਂ ਸਾਡੇ ਟਰੈਕਟਰ, ਸਾਡੇ ਫਾਲੇ, ਕਲਟੀਵੇਟਰ ਆਏ ਪਏ ਆ, ਬੀਜ ਅਸੀਂ ਲੈ ਕੇ ਆਏ ਆ, ਹੁਣ ਅਸੀਂ ਤਾਂ ਵਾਹ ਦਾਂਗੇ ਜੀ।
ਜੇ ਤੁਹਾਡੀ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਕੀ ਅੱਗੇ ਤੁਹਾਡੇ
ਅਸੀਂ ਆਪਣੀ ਜ਼ਮੀਨ ਦਾ ਕਬਜ਼ਾ ਕਰਾਂਗੇ। ਨਜਾਇਜ਼ ਹੈ ਸਾਡੀ ਤਾਂ, ਸਾਡੀ ਸਰਕਾਰ ਵੀ ਦੁਸ਼ਮਣ, ਸਾਡੀਆਂ ਪ੍ਰਾਈਵੇਟ ਕੰਪਨੀਆਂ, ਕਾਰਪੋਰੇਟ ਵੀ ਦੁਸ਼ਮਣ। ਅਸੀਂ ਮਤਲਬ ਕੀ ਨਾ ਕੀ ਕਰ ਲਿਆ।
ਕਿੰਨੇ ਟਾਈਮ ਤੋਂ ਬੈਠੇ ਤੁਸੀਂ ਨਾਲ ਇੱਥੇ?
ਅਸੀਂ ਤਾਂ ਪਿਛਲੇ ਤਿੰਨ ਸਾਲਾਂ ਤੋਂ ਜ਼ਿਆਦਾ, ਚੌਥਾ ਸਾਲ ਲੱਗ ਗਿਆ ਜੀ ਅਠਾਰਾਂ ਤਰੀਕ ਤੋਂ।
ਕੀ ਮੰਗ ਹੈ ਹੁਣ ਸਰਕਾਰ ਤੋਂ?
ਸਾਡੀ ਮੰਗ ਹੈ ਸਾਡੀਆਂ ਜ਼ਮੀਨਾਂ ਛੱਡੋ, ਲੋਕਾਂ ਨੂੰ ਦਿੱਤੀਆਂ ਜਾਣ ਵਾਪਸ ਜ਼ਮੀਨਾਂ।
ਸਾਡੀਆਂ ਜ਼ਮੀਨਾਂ ਵਾਪਸ ਦਿੱਤੀਆਂ
ਸਾਡੀਆਂ ਜ਼ਮੀਨਾਂ ਵਾਪਸ ਦਿੱਤੀਆਂ ਜਾਣ, ਸਾਰੇ ਲੋਕਾਂ ਦੀ ਇਹੀ ਮੰਗ ਹੈਗੀ ਹੈ। ਮਤਲਬ ਉਹਦੇ ਕਾਰਪੋਰੇਟ ਦੀ ਪ੍ਰੋਬਲਮ ਇਹ ਹੈਗੀ ਆ ਕਿ ਤੀਹਾਂ ਸਾਲਾਂ 'ਚ ਕਾਰਪੋਰੇਟ ਇਹਨੂੰ ਡਿਵੈਲਪ ਨਹੀਂ ਕਰ ਸਕਿਆ ਹੈ। ਤੀਹਾਂ ਸਾਲਾਂ 'ਚ, ਦਸਾਂ ਸਾਲਾਂ 'ਚ ਸਰਕਾਰ ਨਾਲ ਐਗਰੀਮੈਂਟ ਸੀ ਇਹਨੇ ਡਿਵੈਲਪ ਕਰਨੀ ਸੀ, ਦਸਾਂ ਸਾਲਾਂ ਦੇ ਵੀ ਤੀਹ ਸਾਲ ਹੋ ਗਏ। ਤੀਹਾਂ ਸਾਲਾਂ 'ਚ ਸਰਕਾਰ ਨੇ ਇੱਕ ਵਾਰੀ ਵੀ ਇਹਨਾਂ ਨੂੰ ਨੋਟਿਸ ਨਹੀਂ ਭੇਜਿਆ ਕਿ ਤੁਹਾਡੀ ਜ਼ਮੀਨ ਰਿਜ਼ਿਊਮ ਕਿਉਂ ਨਾ ਕੀਤੀ ਜਾਵੇ। ਹੁਣ ਇਸ ਚੀਜ਼ ਦਾ ਤੁਸੀਂ ਕੀ ਲਾਉਂਦੇ ਹੋ? ਸਰਕਾਰ ਨੂੰ ਜ਼ਮੀਨ ਦੀ ਕੋਈ ਲੋੜ ਨਹੀਂ ਹੈ, ਕੰਪਨੀ ਇਸ ਕਾਬਿਲ ਨਹੀਂ ਕਿ ਇਹਨੂੰ ਡਿਵੈਲਪ ਕਰ ਸਕੇ, ਤਾਂ ਫਿਰ ਸਾਡੀ ਜ਼ਮੀਨ ਸਾਨੂੰ ਮੋੜੀ ਜਾਵੇ ਤਾਂ ਕੀ ਮਤਲਬ ਹੈਗਾ ਇਸ ਤਰ੍ਹਾਂ ਕਰਨ ਦਾ? ਇਸ ਕਰਕੇ ਸਾਡਾ ਰਾਈਟ ਬਣਦਾ ਹੈ, ਸਾਡੀ ਜ਼ਮੀਨ ਹੈ, ਸਾਨੂੰ ਵਾਪਸ ਕੀਤੀ ਜਾਵੇ।
ਕਿਸੇ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਤੁਹਾਡੀ?
ਪ੍ਰਸ਼ਾਸਨ ਸਾਡੀ ਕੋਈ ਨਹੀਂ ਗੱਲ ਸੁਣਦਾ। ਮੈਂ ਤੁਹਾਨੂੰ ਦੱਸਿਆ ਇਹ ਗੱਲ, ਤਿੰਨ ਸਾਲਾਂ 'ਚ ਅਸੀਂ ਮੰਨ ਲਓ ਐਸਡੀਐਮ ਤੋਂ ਲੈ ਕੇ ਚੀਫ ਸੈਕਟਰੀ, ਆਮ ਐਮਐਲਏ ਤੋਂ ਲੈ ਕੇ ਤੇ ਚੀਫ ਮਿਨਿਸਟਰ ਤੱਕ ਅਸੀਂ ਮਤਲਬ ਕੋਸ਼ਿਸ਼ ਕੀਤੀ ਹੈ, ਅਪਰੋਚ ਕੀਤੀ ਹੈ, ਸਾਡੇ ਨਾਲ ਗੱਲ ਕਰੋ, ਸਾਡੇ ਨਾਲ ਕੋਈ ਗੱਲ ਨਹੀਂ ਕਰਦਾ। ਚਿੱਠੀਆਂ ਪਾਉਂਦੇ ਆ, ਈਮੇਲ ਕਰਦੇ ਆ, ਕੋਈ ਜਵਾਬ ਨਹੀਂ ਆਉਂਦਾ ਹੈ। ਇਸ ਚੀਜ਼ ਤੋਂ ਕਿਆ ਮੰਨੀਏ ਅਸੀਂ? ਕੋਈ ਸਕੈਂਡਲ ਤਾਂ ਹੋ ਰਿਹਾ ਹੈ।
ਇਸ ਟਾਈਮ ਕਾਫੀ ਪ੍ਰਸ਼ਾਸਨ ਆਇਆ ਹੋਇਆ, ਤੁਹਾਡੀ ਗੱਲਬਾਤ ਹੋਈ ਹੈ?
ਕਿਹੜਾ ਪ੍ਰਸ਼ਾਸਨ ਹੈ? ਡੀਐਸਪੀ ਸਾਹਿਬ ਹੈ, ਇਹ ਕਿਹੜਾ ਪ੍ਰਸ਼ਾਸਨ ਹੁੰਦਾ?
ਕੋਈ ਗੱਲ ਕਰੀ ਇਹਨਾਂ ਨੇ?
ਇਹ ਜਿਵੇਂ ਮਤਲਬ ਜਥੇਬੰਦੀਆਂ ਕਹਿਣਗੀਆਂ, ਉਹਨਾਂ ਦੀ ਚੱਲਦੀ ਪਈ ਹੈ ਐਸਕੇਐਮ ਦੀਆਂ ਜਥੇਬੰਦੀਆਂ ਨਾਲ ਗੱਲ, ਜਿਵੇਂ ਉਹ ਜਥੇਬੰਦੀਆਂ ਕੋਈ ਫੈਸਲਾ ਲੈਣਗੀਆਂ, ਅਸੀਂ ਉਸ ਤਰ੍ਹਾਂ ਕਾਰਵਾਈ ਕਰਦੇ ਹਾਂ।
ਨਾਮ ਦੱਸੋ ਜੀ।
ਮੇਰਾ ਨਾਮ ਬਲਕਾਰ ਸਿੰਘ ਬੈਂਸ ਤੇ ਭਾਰਤੀ ਕਿਸਾਨ ਯੂਨੀਅਨ ਪੰਜਾਬ।
ਅੱਜ ਜਿਹੜੇ ਜਥੇਬੰਦੀਆਂ ਇਕੱਠੇ ਹੋਏ ਆ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਇਹ ਨਾ ਦੇ ਤੀਹ ਸਾਲ ਦੇ ਬੱਤੀ ਸਾਲ ਦੇ ਕਰੀਬ ਹੋ ਗਿਆ ਜਿਹੜੀ ਜ਼ਮੀਨ ਰਿਕਵਾਇਰ ਕੀਤੀ ਹੋਈ ਹੈ। ਇਹ ਜਿਹੜੀ ਸ਼ਰਤਾਂ ਤੇ ਰਿਕਵਾਇਰ ਕੀਤੀ ਸੀਗੀ, ਉਹਦੇ ਤੇ ਸਰਕਾਰ ਵੀ ਇੱਕ ਵੀ ਉਸ ਤੋਂ ਸ਼ਰਤ ਨਹੀਂ ਰੁਕੀ, ਚਾਹੇ ਸਰਕਾਰ ਵਾ ਹੋਵੇ ਜਾਂ ਕਾਰਪੋਰੇਟ ਘਰਾਣੇ ਹੋਣ। ਇਹਨਾਂ ਨੇ ਕਿਹਾ ਸੀ ਗ੍ਰੀਨ ਬੈਲਟ ਬਣਾਵਾਂਗੇ, ਪਾਰਕਾਂ ਬਣਾਵਾਂਗੇ, ਸਕੂਲ ਬਣਾਵਾਂਗੇ ਜਾਂ ਰੈਜ਼ੀਡੈਂਸ ਬਣਾਵਾਂਗੇ, ਜਾਂ ਜੋ ਵੀ ਕਿਹਾ ਸੀਗਾ ਉਹ ਤੋਂ ਆਲਰੇਡੀ ਸਭ ਉਲਟੇ ਚੱਲਿਆ ਰਹੇ। ਤੇ ਹੁਣ ਜਿਹੜਾ ਪਿੱਛੋਂ ਉਹਨਾਂ ਨੇ ਇਹ ਵੀ ਹੋਇਆ ਸੀਗਾ ਉਹਦੇ ਐਗਰੀਮੈਂਟ 'ਚ ਵੀ ਦਸ ਸਾਲ ਬਾਅਦ ਇਹ ਜ਼ਮੀਨ ਦੇ ਜੇ ਤੁਸੀਂ ਨਹੀਂ ਕੁਝ ਕਰਦੇ ਇਹਦੇ ਵਿੱਚ, ਤਾਂ ਇਹ ਜ਼ਮੀਨ ਵਾਪਸ ਮਾਲਕਾਂ ਨੂੰ ਦਿੱਤੀ ਜਾਏਗੀ, ਜੋ ਗਵਰਨਮੈਂਟ ਵੱਲੋਂ ਇੱਕ ਕਾਨੂੰਨ ਵੀ ਬਣਾਇਆ ਸੀਗਾ। ਉਹਨਾਂ ਨੇ ਉਹਦਾ ਵੀ ਹੇਰਾਫੇਰੀ ਕਰਕੇ, ਘਾਟਾ ਵਾਧਾ ਕਰਕੇ ਉਹਨੂੰ ਫੇਰ ਐਗਰੀਮੈਂਟ ਨੂੰ ਹੋਰ ਅੱਗੇ ਕਰਤਿਆ। ਘੱਟੋ ਘੱਟ ਉਹ ਤਿੰਨ ਚਾਰ ਵਾਰੀ ਉਸ ਐਗਰੀਮੈਂਟ ਨੂੰ ਵੀ ਤੋੜ ਮਰੋੜ ਕੇ ਸਰਕਾਰਾਂ ਨੇ ਇੰਡਸਟਰੀ ਕਾਰਪੋਰੇਟ ਘਰਾਣਿਆਂ ਦੇ ਨਾਂ ਕਰਾਤੀ। ਯਾਨੀ ਕਿ ਹੁਣ ਅੱਜ ਇਹਦੇ ਵਿੱਚ ਮੇਰੀ ਆਪਣੀ ਜ਼ਮੀਨ ਵੀ ਆਉਂਦੀ ਹੈ। ਮੈਂ ਕਿਸਾਨ ਮੈਂ ਕਿਸਾਨ ਯੂਨੀਅਨ ਜਨਰਲ ਸਕੱਤਰ ਵੀ ਪੰਜਾਬ ਦਾ ਤੇ ਮੇਰੀ ਆਲਰੇਡੀ ਮੇਰੀ ਆਪਣੀ ਜ਼ਮੀਨ ਵੀ ਇਹਦੇ ਵਿੱਚ ਆਉਂਦੀ ਹੈ। ਤੇ ਅੱਜ ਅਸੀਂ ਇਸ ਮੀਟਿੰਗ ਕਰਕੇ ਕਿਹਾ ਵੀ ਅੱਜ ਅਸੀਂ ਵੀ ਜ਼ਮੀਨ ਵਾਵਾਂਗੇ, ਪਰ ਪ੍ਰਸ਼ਾਸਨ ਰੋਕ ਰਿਹਾ। ਹੁਣ ਦੇਖਦੇ ਹਾਂ ਕੀ ਹੁੰਦਾ ਕੀ ਨਹੀਂ ਹੁੰਦੀ ਆ, ਮੌਕੇ ਦੀ ਪ੍ਰਸਥਿਤੀਆਂ ਦੇਖਦੇ ਹਾਂ ਕਿਸ ਤਰ੍ਹਾਂ ਦੀਆਂ ਹੋਣਗੀਆਂ। ਪਰ ਕਾਰਪੋਰੇਟ ਘਰਾਣਿਆਂ ਨੂੰ ਸਰਕਾਰਾਂ ਕਾਰਪੋਰੇਟ ਘਰਾਣਿਆਂ ਨੂੰ ਉੱਪਰ ਚੱਕਣ ਲੱਗੀ ਹੋਈਆਂ ਤੇ ਆਮ ਪਬਲਿਕ ਨੂੰ ਮਾਰਨ ਤੇ ਲੱਗੀਆਂ ਹੋਈਆਂ। ਜਿਸ ਦੇਸ਼ ਦਾ ਰਾਜਾ ਹੀ ਰਾਜਾ ਹੀ ਅਤਿਆਚਾਰ ਕਰੇ ਪ੍ਰਜਾ ਦੇ, ਉਹ ਦੇਸ਼ ਦੇ ਕੋਈ ਜ਼ਿਆਦਾ ਕਰ ਰਾਜੇ ਕੋਈ ਇਹ ਨਹੀਂ ਵੀ ਉਹ ਰਾਜਾ ਸਾਰੀ ਉਮਰੇ ਰਾਜ ਕਰੇਗਾ। ਜਿਹਦੀ ਪ੍ਰਜਾ ਹੀ ਦੁਖੀ ਹੈ, ਉੱਥੇ ਦਾ ਰਾਜਾ ਫਿਰ ਕਾਹਦਾ ਰਾਜਾ ਉਹ, ਜੇ ਪ੍ਰਜਾ ਹੀ ਦੁਖੀ ਹੋਵੇ? ਗਲਤ ਗੱਲ ਹੈ, ਹੋਣਾ ਚਾਹੀਦਾ ਜੋ ਹੱਕ ਹੈ ਕਿਸਾਨਾਂ ਦਾ ਉਹ ਦੇਣਾ ਚਾਹੀਦਾ ਉਹਨਾਂ ਨੂੰ।
ਜੇ ਤੁਹਾਡੇ ਸਰਕਾਰਾਂ ਮੰਗਾਂ ਨਹੀਂ ਮੰਨਦੇ ਤਾਂ ਕੀ ਸੰਘਰਸ਼ ਹੋਵੇਗਾ ਤੁਹਾਡਾ?
ਦੇਖੋ, ਅਸੀਂ ਹੁਣ ਚੱਲੇ ਆਂ ਵਾਹਣ ਲਈ, ਅਸੀਂ ਕਬਜ਼ਾ ਕਰਾਂਗੇ ਆਪਣੀ ਤੇ, ਠੀਕ ਹੈ, ਜਿਸ ਤੱਕ ਚੱਲ ਚੱਲਿਆ ਜਾਏਗਾ ਚੱਲਾਂਗੇ। ਕਿਸਾਨ ਸੰਘਰਸ਼ ਹੈ, ਲੰਬਾ ਚੱਲੇ ਜਾਂ ਛੋਟਾ ਚੱਲੇ, ਆਪਣੀ ਜ਼ਮੀਨ ਤਾਂ ਲੈ ਕੇ ਹਟਾਂਗੇ। ਕਿਸਾਨ ਤਾਂ ਇੱਕ ਵੱਟ ਨਹੀਂ ਛੱਡਦਾ। ਇਹ ਤਾਂ ਫੇਰ ਵੀ ਜ਼ਮੀਨਾਂ ਕੋਈ ਤਾਂ ਚਾਰ ਕਿੱਲੇ, ਕਿਤੇ ਪੰਜ ਹੈ, ਕਿਤੇ ਅੱਠ ਕਿੱਲੇ ਹੈ, ਕਿਸੇ ਦੀ ਕਿੰਨੀ ਹੈ। ਪਰ ਸਰਕਾਰ ਇਸ ਨੂੰ ਗਲਤ ਹੱਥਕੰਡਿਆਂ ਨਾਲ ਕਾਰਪੋਰੇਟ ਘਰਾਣੇ ਨੂੰ ਦੇਣਾ ਚਾਹੁੰਦੀ ਹੈ, ਜਿਹੜੀ ਉਹ ਗਲਤ ਗੱਲ ਹੈ, ਨਹੀਂ ਹੋਣਾ ਚਾਹੀਦਾ ਜੀ।
ਇਕੱਠੇ ਹੋਏ ਜਥੇਬੰਦੀਆਂ ਉਜਾੜਾ ਰੋਕਣ ਲਈ, ਕੀ ਕਹਿਣਾ ਚਾਹੁੰਦੇ ਹੋ?
ਇਹ ਇਕੱਠੇ ਹੋਏ ਸੀ ਜੀ, ਇਹਨਾਂ ਦੀ ਕਾਲ ਸੀ, ਸਾਨੂੰ ਵੀ ਸਵੇਰੇ ਪਤਾ ਲੱਗਿਆ, ਪਹਿਲਾਂ ਕੋਈ ਕਾਲ ਨਹੀਂ ਸੀ ਇਹਨਾਂ ਦੀ। ਇਹ ਹੁਣ ਟਰੈਕਟਰ ਲੈ ਕੇ ਆਏ ਸੀਗੇ, ਕਹਿੰਦੇ ਸੀ ਜ਼ਮੀਨ ਅਸੀਂ ਵਾਹ ਕੇ ਸਰੋਂ ਸੁਰੋਂ ਬੀਜਾਂਗੇ, ਬਟ ਉਹ ਅਸੀਂ ਹੁਣ ਇਹਨਾਂ ਦੀ ਕੱਲ ਮੀਟਿੰਗ ਅਰੇਂਜ ਕਰਾਤੀ ਹੈ ਇੱਕ ਵਜੇ, ਤੇ ਇਹਨਾਂ ਨੇ ਹੁਣ ਸਾਡੇ ਕਹਿਣ ਕਰਕੇ ਪ੍ਰੋਟੈਸਟ ਚੇਂਜ ਕਰ ਲਿਆ। ਹੁਣ ਇਹ ਕੱਲ ਨੂੰ ਇਹਨਾਂ ਦੀ ਇੱਕ ਵਜੇ ਮੀਟਿੰਗ ਹੈ, ਮੀਟਿੰਗ 'ਚ ਬਿਠਾ ਕੇ ਦੇਖਦੇ ਹਾਂ ਕੀ ਹੱਲ ਹੁੰਦਾ ਜੀ ਇਹਨਾਂ ਦਾ।
ਨਹੀਂ, ਇਹ ਕਹਿੰਦੇ ਜ਼ਮੀਨ ਅਸੀਂ ਵਾਵਾਂਗੇ ਜੀ। ਤੁਸੀਂ ਵਾਹੁੰਦੇ ਨਹੀਂ?
ਨਹੀਂ ਨਹੀਂ ਵਾਹੁੰਦੇ ਜੀ, ਨਹੀਂ ਵਾਹੁੰਦੇ। ਦੇਖੋ, ਅਜੇ ਤਾਂ ਤੱਕ ਤਾਂ ਨਹੀਂ ਵਾਹੀ ਹੈਗੀ, ਜੇ ਵਾਹੁਣਗੇ ਫਿਰ ਦੇਖਾਂਗੇ। ਹਾਂਜੀ।